RANJIT NGARA SHAHKOT ਵੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਆ। ਆਪਾਂ ਗੱਲ ਕਰਾਂਗੇ ਸੜਕੀ ਆਵਾਜਾਈ ਵੇਲੇ ਅਲਰਟ ਰਹਿਣ ਦੀ, ਸੁਰੱਖਿਅਤ ਰਹਿਣ ਦੀ ਤੇ ਇਹਤਿਆਤ ਵਰਤਣ ਦੀ, ਜਿਸ ਦੇ ਚਲਦਿਆਂ ਜਲੰਧਰ ਪੁਲਿਸ ਨੇ ਤਿਆਰੀ ਕੱਸ ਲਈ ਆ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਚਲਾਨ ਕੱਟਣ ਦੀ। ADCP Jalandhar ਕਹਿੰਦੇ ਆ ਕਿ ਪਹਿਲਾਂ ਕੁਝ ਦਿਨਾਂ ਤੱਕ ਅਸੀਂ ਚੌਂਕ ਚੌਰਾਹਿਆਂ ਵਿੱਚ ਨਾਕੇ ਲਾ ਕੇ ਲੋਕਾਂ ਨਾਲ ਗੱਲੀਂ ਬਾਤੀਂ, ਮਤਲਬ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਉਸ ਤੋਂ ਬਾਅਦ ਫਿਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਕੱਟਾਂਗੇ ਮੋਟੇ ਚਲਾਨ ਤੇ ਕਰਾਂਗੇ ਭਾਰੀ ਜੁਰਮਾਨੇ। ਖਾਸ ਕਰਕੇ ਉਹਨਾਂ ਦੇ ਜਿਹੜੇ ਗਲਾਸੀ ਲਾ ਕੇ ਗੇੜੀ ਲਾਉਣ ਦੇ ਸ਼ੌਕੀਨ ਆ, ਯਾਨੀ ਜਿਹੜੇ ਦਾਰੂ ਪੀ ਕੇ ਡਰਾਈਵ ਕਰਨਗੇ ਤੇ ਜਿਨ੍ਹਾਂ ਦੇ ਵਾਹਨਾਂ 'ਤੇ ਨੰਬਰ ਪਲੇਟ ਨਹੀਂ ਹੋਵੇਗੀ ਜਾਂ ਨੰਬਰ ਮਿਸ ਹੋਣਗੇ, ਉਹਨਾਂ ਨੂੰ ਸਿਖਾਵਾਂਗੇ ਇੱਕ ਵੱਖਰਾ ਸਬਕ। ਬਾਕੀ ਸ਼ਾਮਤ ਉਹਨਾਂ ਦੀ ਵੀ ਆਊਗੀ ਜਿਹੜੇ ਲਾਲ ਬੱਤੀ ਜੰਪ ਕਰਨਗੇ ਜਾਂ ਫਿਰ ਜੈਬਰਾ ਲਾਈਨ ਨੂੰ ਬੇਵਜ੍ਹਾ ਜਿਹੀ ਸਮਝਣ ਦੀ ਭੁੱਲ ਕਰਨਗੇ। ਰੋਂਗ ਸਾਈਡ ਓਵਰਟੇਕ ਤੇ ਰਫ ਡਰਾਈਵ ਵਰਗੀਆਂ ਲਾਪਰਵਾਹੀਆਂ ਕਰਨ ਵਾਲਿਆਂ ਨੂੰ ਲੰਬੇ ਹੱਥੀਂ ਲਿਆ ਜਾਵੇਗਾ। ਕਹਿੰਦੇ ਕਿ ਜਿਵੇਂ ਪੰਜਾਬ ਦੇ ਡਰਾਈਵਰ ਚੰਡੀਗੜ੍ਹ ਵਿੱਚ ਐਂਟਰੀ ਕਰਨ ਲੱਗਿਆਂ ਅਲਰਟ ਹੋ ਜਾਂਦੇ ਆ, ਕਿਉਂਕਿ ਚੰਡੀਗੜ੍ਹ ਸ਼ਹਿਰ ਕੈਮਰਿਆਂ ਨਾਲ ਲੈਸ ਆ ਤੇ ਉੱਥੇ ਟ੍ਰੈਫਿਕ ਨਿਯਮ ਵੀ ਬਹੁਤ ਸਖਤ ਆ, ਉਸੇ ਤਰ੍ਹਾਂ ਹੁਣ ਵਾਹਨ ਚਾਲਕ ਜਲੰਧਰ ਸਿਟੀ ਵਿੱਚ ਐਂਟਰ ਹੋਣ ਲੱਗਿਆਂ ਵੀ ਅਲਰਟ ਹੋ ਜਾਇਆ ਕਰਨਗੇ, ਕਿਉਂਕਿ ਜਲੰਧਰ ਸ਼ਹਿਰ ਵੀ ਕੈਮਰਿਆਂ ਨਾਲ ਲੈਸ ਹੋ ਚੁੱਕਾ ਆ ਤੇ ਪੁਲਿਸ ਨੇ ਵੀ ਕਮਰ ਕੱਸ ਲਈ ਆ। ਹੁਣ ਜਲੰਧਰ ਪੁਲਿਸ ਕੰਟਰੋਲ ਰੂਮ 'ਚ ਬੈਠ ਕੇ ਟ੍ਰੈਫਿਕ 'ਤੇ ਨਜ਼ਰ ਰੱਖਿਆ ਕਰੇਗੀ ਤੇ ਉਲੰਘਣਾ ਕਰਨ ਵਾਲਿਆਂ ਦੇ ਪਿੱਛੇ ਗੱਡੀ ਲਾ ਕੇ ਟ੍ਰੈਫਿਕ ਪੁਲਿਸ ਵੱਲੋਂ ਡੰਡਾ ਪਰੇਡ ਤੋਂ ਇਲਾਵਾ ਬਣਦੀ ਕਾਰਵਾਈ ਵੀ ਕੀਤੀ ਜਾਇਆ ਕਰੇਗੀ। ਗੱਲ ਇਹ ਆ ਕਿ ਜਿੰਨਾ ਮਰਜ਼ੀ ਸਮਝਾ ਲਓ, ਪਰ ਕੁਝ ਕੁ ਲੋਕ ਆ ਕਿ ਮੈਂ ਨਾ ਮਾਨੂੰ ਵਾਲੀ ਹੈਂਕੜਬਾਜ਼ੀ ਤੋਂ ਬਾਜ਼ ਨਹੀਂ ਆਉਂਦੇ। ਜਿਸ ਤਰ੍ਹਾਂ ਕਿ ਚੱਲਦੀ ਗੱਡੀ ਜਾਂ ਚੱਲਦੇ ਬਾਈਕ 'ਤੇ ਫੋਨ 'ਤੇ ਬਿਜ਼ਨਸ ਕਰੀ ਜਾਂਦੇ ਆ ਤੇ ਬਹੁਤਿਆਂ ਨੂੰ ਇੰਨੀ ਕਾਹਲ ਹੁੰਦੀ ਆ ਕਿ ਬਾਈਕ ਦਾ ਸਟੈਂਡ ਵੀ ਨਹੀਂ ਲਾਹੁੰਦੇ, ਕਿ ਰੋਡ 'ਤੇ ਦੱਬੀ ਜਾਣਗੇ। ਪਰ ਇਹ ਸਭ ਠੀਕ ਨਹੀਂ। ਸਾਨੂੰ ਆਪਣੀ ਜਾਨ ਨੂੰ ਹੀ ਨਹੀਂ ਬਲਕਿ ਦੂਜਿਆਂ ਦੀ ਜਾਨ ਨੂੰ ਵੀ ਜੋਖਮ ਵਿੱਚ ਪਾਉਣ ਦਾ ਕੋਈ ਹੱਕ ਨਹੀਂ ਆ। ਮੁੱਕਦੀ ਗੱਲ, ਲਾਅ ਐਂਡ ਆਰਡਰ ਦੀ ਤੇ ਟ੍ਰੈਫਿਕ ਨਿਯਮਾਂ ਦੀ ਇੰਨ ਬਿੰਨ ਪਾਲਣ ਕਰਨਾ ਸਾਡਾ ਸਭਨਾਂ ਦਾ ਫਰਜ਼ ਬਣਦਾ ਹੈ।